ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਕਮਲ ਕੌਰ ਭਾਬੀ ਦੇ ਕਤਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਬਠਿੰਡਾ ਦੇ ਵਿੱਚ ਇੱਕ ਕਾਰ ਦੇ ਵਿੱਚ ਉਸ ਨੂੰ ਮ੍ਰਿਤਕ ਹਾਲਤ ਦੇ ਵਿੱਚ ਪਾਇਆ ਗਿਆ ਸੀ, ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਦੱਸਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ। ਇਹ ਜਿਹੜਾ ਕਿ ਖਬਰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ, ਜਿਸ ਤੋਂ ਬਾਅਦ ਹੁਣ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਤੀਸਰੇ ਦੀ ਭਾਲ ਜਾਰੀ ਹੈ। ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਕਮਲ ਕੌਰ ਦਾ ਜਿਹੜਾ ਕਿ ਕਤਲ ਕੀਤਾ ਗਿਆ ਤੇ ਕਿਵੇਂ ਪੂਰੀ ਪਲੈਨਿੰਗ ਕੀਤੀ ਗਈ ਆ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਮੂੰਹੋਂ ਕਿ ਕਤਲ ਨੂੰ ਲੈ ਕੇ ਕਿਹੜੇ-ਕਿਹੜੇ ਖੁਲਾਸੇ ਕੀਤੇ ਗਏ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਇੱਕ ਕਾਫੀ ਮੁੱਦਾ ਆਲ ਓਵਰ ਚੱਲ ਰਿਹਾ ਸੀਗਾ, ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ, ਜਿਹਦਾ ਇੰਸਟਾ ਤੇ ਨਾਂ ਹੈਗਾ ਕਮਲਾ ਕੌਰ ਭਾਬੀ, ਉਹਦੇ ਰਿਗਾਰਡਿੰਗ ਜਿਹੜਾ ਸੀ FIR ਦਰਜ ਕੀਤਾ ਸੀ, ਉਹਦੇ ਹੀ ਡਿਟੇਲ 'ਚ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7, 7:15 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੀ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ PB 10 FW 9179 Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜ੍ਹਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਊਲ ਸਮੈਲ ਆ ਰਹੀ ਹੈ।
ਗਿਰੀ ਮੜਾ ਇੱਧਰ ਹੋਈ ਯਾਰ।
ਤੇ immediately SHO Cantt, DSP city 2, ਜਿਹੜੇ DSP forensic Manjeet Singh ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, SP city, ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ। ਤੇ initially since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰੀਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫੋਲੋਅਰਸ ਹੈ, ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ 2-3 ਦਿਨਾਂ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੀ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰੋਮੋਸ਼ਨ ਕਰੋ। Then eventually Shri agreed ਤੇ ਉਸਨੇ ਜਿਹੜਾ ਅੰਮ੍ਰਿਤਪਾਲ ਹੈ, ਅੰਮ੍ਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਅਸੀਂ ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੀ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਭੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ। ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ੍ਹ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦੇ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਇਹ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ them ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਹੈ ਰੋਕਦਾ ਸੀਗਾ ਪਰ ਇਹ ਨਹੀਂ ਹਟੀ। ਸੋ ਅਕੋਰਡਿੰਗ ਟੂ them ਉਹਨਾਂ ਨੇ ਇਹਨੂੰ ਸਬਕ ਸਿਖਾਉਣ ਲਈ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਨੂੰ ਮਰਡਰ ਕਰਨਾ।
ਸੋ ਦੱਸ ਦਈਏ ਕਿ ਲਗਾਤਾਰ ਇਹੀ ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਆਖਰ ਕਮਲ ਕੌਰ ਦਾ ਕਤਲ ਕਿਸ ਨੇ ਕੀਤਾ, ਜਿਸ ਦੀ ਗੁੱਥੀ ਸੁਲਝਾਉਂਦੇ ਹੋਏ ਪੁਲਿਸ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।